ਜੀ ਨਾਮ ਹੈ ਮੈਂ ਪ੍ਰਿੰਸੀਪਲ ਕੁਲਦੀਪ ਸਿੰਘ ਤੇ ਜਿਵੇਂ ਕਿ ਅੱਜ ਮੈਨੂੰ ਕੁਝ ਪੱਤਰਕਾਰਾਂ ਵੱਲੋਂ ਫੋਟੋਆਂ ਗ੍ਰਾਫ ਦਿਖਾਈ ਗਈ ਕਿ ਮੇਰੇ ਸਕੂਲ ਦੇ ਵਿੱਚ ਕੁਝ ਬੱਚੇ ਜਿਹੜੇ ਆ ਉਹ ਉਹਨਾਂ ਤੋਂ ਕੰਮ ਕਰਵਾਇਆ ਗਿਆ ਤੇ ਬਾਕੀ ਡਿਪਾਰਟਮੈਂਟ ਵੱਲੋਂ ਇਹਦੇ ਤੇ ਇਨਕੁਆਇਰੀ ਲੱਗੀ ਆ ਤੇ ਮੇਰੇ ਵੱਲੋਂ ਵੀ ਪੜਤਾਲ ਕੀਤੀ ਗਈ ਆ ਮੈਂ ਕਰ ਰਿਹਾ ਕਿ ਵੀ ਇਹ ਕਿਸ ਅਧਿਆਪਕ ਵੱਲੋਂ ਜਾਂ ਕਿਸ ਵੱਲੋਂ ਇਹ ਬੱਚਿਆਂ ਤੋਂ ਕੰਮ ਜਿਹੜਾ ਉਹ ਕਰਵਾਇਆ ਗਿਆ ਤੇ ਬਾਕੀ ਜਿਵੇਂ ਵੀ ਪਰਤਾਲ ਕੰਪਲੀਟ ਹੁੰਦੀ ਆ ਤਾਂ ਉਸ ਵਿਰੁੱਧ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਬਾਕੀ ਮੈਂ ਇੱਥੇ ਇਹ ਸਪਸ਼ਟ ਕਰਦਾ ਕਿ ਵੀ ਇਸ ਸਕੂਲ ਸਕੂਲ ਆਫ ਹੈਮੀਨਸ ਇੱਥੇ ਕਿਸੇ ਵੀ ਪ੍ਰਕਾਰ ਕਿਸੇ ਬੱਚੇ ਤੋਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਿਹੜਾ ਕੰਮ ਆ ਉਹ ਨਹੀਂ ਕਰਵਾਇਆ ਜਾਂਦਾ ਤੇ ਬਾਕੀ ਸਕੂਲ ਦੇ ਵਿੱਚ ਦੋ ਵਾਸ਼ ਰੂਮ ਵਾਸਤੇ ਗ੍ਰਾਂਟ ਪ੍ਰਾਪਤ ਹੋਈ ਸੀ ਤੇ ਉਹ ਬਾਥਰੂਮ ਜਿਹੜੇ ਆ ਉਹ ਬਣਾਏ ਜਾ ਰਹੇ ਨੇ ਤੇ ਉਥੇ ਸਪੈਸ਼ਲ ਮਿਸਤਰੀ ਲੱਗੇ ਨੇ ਠੇਕੇਦਾਰ ਲੱਗੇ ਨੇ ਉਹਨਾਂ ਦੀ ਲੇਬਰ ਜਿਹੜੀ ਆ ਉਹ ਕੰਮ ਕਰਤੀ ਪਈ ਆ ਥੈਂਕ ਯੂ ਸਰ ਜਿਵੇਂ ਤੁਸੀਂ ਕਿਹਾ ਉਹਨਾਂ ਦੀ ਲੇਬਰ ਲੱਗੀ ہوئی ਆ ਫਿਰ ਬੱਚਿਆਂ ਨੂੰ ਸਮਾਨ ਕਿਉਂ ਚੁਕਾਇਆ ਜਾ ਰਿਹਾ ਕੋ ਅ ਹੁਣ ਇਹ ਪੜਤਾਲ ਦਾ ਇਸ਼ੂ ਕਰਕੇ ਮੈਂ ਕੁਛ ਇਹਦੇ ਤੇ ਨਹੀਂ ਬੋਲਣਾ ਚਾਹੁੰਦਾ ਬਟ ਜਿਸ ਬਲੋ ਵੀ ਜਿਵੇਂ ਵੀ ਇਹ ਕਰਵਾਇਆ ਗਿਆ ਉਹਦੇ ਵਿਰੁੱਧ ਮਹਿਕਮਾ ਹੋਰ ਆਪਾਂ ਕਾਰਵਾਈ ਚੁੱਕਰਾਂਗੇ ਥੈਂਕ ਯੂ ਕਿੰਨੇ ਕਲਾਸ ਦੇ ਬੱਚੇ ਸੀ ਸਰ ਬੱਚੇ ਹਜੇ شناخت ਨਹੀਂ ਹੋ پا ਰਹੀ ਕਉਕੇ ਜਿਹੜੇ ਬਸ ਫੋਟੋਗ੍ਰਾਫ ਹੈ ਉਹਦੇ ਚ ਬਹੁਤਾ ਕਲੀਅਰ ਨਹੀਂ ਹੈ ਤੇ ਜਿਵੇਂ ਬੱਚੇ ਕਲੀਅਰ ਹੁੰਦੇ ਨੇ ਆਪਾਂ ਪਰਤਾਲ ਕਰਾਂਗੇ ਬੱਚਿਆਂ ਤੋਂ ਪੁੱਛ ਕੇ ਚ ਕਰਕੇ ਕਿ ਵੀ ਕਿਹੜੇ ਬੱਚੇ ਨੇ ਕੌਣ ਨੇ ਤਾਂ ਕਿਉਂਕਿ ਬੱਚਿਆਂ ਦੀ ਜ਼ਿਆਦਾਤਰ ਜਿਹੜੀ ਪੇਠਿਆ ਉਹ ਦਿਖਾਈ ਗਈ ਆ ਹਾਂਜੀ ਜੀ ਜੀ ਮੇ ਸਰ ਜਿਵੇਂ ਬੱਚੇ ਪੜਨ ਆਉਂਦੇ ਨੇ ਲੇਕਿਨ ਉੱਥੇ ਜੇ ਸਕੂਲ ਦੇ ਵਿੱਚ ਇਦਾਂ ਦੇ ਕੰਮ ਹੋ ਰਿਹਾ ਤੇ ਕਿਤੇ ਨਹੀਂ ਵੈਸੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੈ ਬੱਚਾ ਤਾਂ ਅਸੀਂ ਚਾਈਲਡ ਡਿਲੀਵਰ ਨਹੀਂ ਕਰਾਉਂਦੇ ਲੇਬਰ ਲੱਗੀ ਹੋਈ ਆ ਵੈਸੇ ਬੱਚੇ ਜਿਹੜੇ ਆ ਆਪਣੇ ਆਪ ਤੇ ਨਿਰਭਰ ਵੀ ਕਰਨਾ ਇੱਕ ਟੀਚਰ ਦੀ ਜ਼ਿੰਮੇਵਾਰੀ ਹੁੰਦੀ ਆ ਸਕੂਲ ਮੁਖੀ ਦੀ ਵੀ ਜ਼ਿੰਮੇਵਾਰੀ ਹੁੰਦੀ ਆ ਕਿਉਂਕਿ ਬੱਚਿਆਂ ਨੂੰ ਆਪਾਂ ਕਿਰਤਾ ਪ੍ਰਤੀ ਬਿਜ਼ਨਸ ਬਲਾਸਟਰ ਇਦਾਂ ਦੇ ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਬੱਚਿਆਂ ਨੂੰ ਅਸੀਂ ਆਪ ਕਰਵਾਉਂਦੇ ਆ ਕਿ ਵੀ ਤੁਸੀਂ ਜਿਹੜੇ ਆ ਵੀ ਕੰਮ ਜਿਹੜੇ ਆ ਤਾਂ ਕਿ ਆਪਣੇ ਆਪ ਤੇ ਨਿਰਭਰ ਹੋ ਸਕਣ ਠੀਕ ਹੈ ਬਾਕੀ ਜਿਹੜੀ ਚਾਈਲਡ ਲੇਬਰ ਉਦਾਂ ਜਿਹੜਾ ਕੰਮ ਕਰਵਾਉਣਾ ਉਹ ਗਲਤ ਆ ਉਹ ਨਿੰਦਣਯੋਗ ਵੀ ਆ ਤੇ ਬਾਕੀ ਇਹ ਪੜਤਾਲ ਦਾ ਇਸ਼ੂ ਹੈ ਜੀ ਮੈਂ ਪੜਤਾਲ ਹੋਊਗੀ ਆਪਾਂ ਉਹਦੇ ਬਰਤਕਾਰ ਪੇ ਕਰਾਂਗੇ ਥੈਂਕ ਯੂ ਤੁਸੀਂ ਨਾ ਸਰ ਮੈਂ ਕਪਲ కుమార్ ਸੋਨੂੰ ਕਾਉਂਸਲਰ ਵਾਰਡ ਨੰਬਰ 32 ਤੋਂ ਸਰ ਜੀ ਡੀਸੀ ਦਫ਼ਤਰ ਅ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਾ ਦਿੱਤਾ ਗਿਆ ਮੈਂ ਆਪਣੇ ਵੱਲੋਂ ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਪਲੇਂਟ ਆ ਰਹੀ ਸੀ ਕਿ ਜਿਹੜਾ ਸਰਕਾਰੀ ਸਕੂਲ ਉਹ ਫੈਮਿਨੈਂਸ ਜਵਾਰਨਗਰ ਲੜਕੀਆਂ ਦਾ ਵਾ ਉਹਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਬਾਲ ਮਜ਼ਦੂਰੀ ਕਰਾਈ ਜਾ ਰਹੀ ਹੈ ਜਦ ਕਿ ਸਰਕਾਰ ਇਹਨਾਂ ਨੂੰ ਪੈਸੇ ਦਿੰਦੀ ਹੈ ਆਪਣਾ ਮਿਸਤੀ ਦਾ ਕੰਮ ਕਰਾਣ ਆਪਣਾ ਲੇਬਰ ਲਾਣ ਛੋਟੇ ਛੋਟੇ ਬੱਚਿਆਂ ਤੋਂ ਕੋਈ ਵੀ ਤੁਸੀਂ ਮਟੀਰੀਅਲ ਢੋਆ ਢਵਾਇ ਨਹੀਂ ਕਰਾ ਸਕਦੇ ਮੈਂ ਡੀਸੀ ਸਾਹਿਬ ਨੂੰ ਇਹੀ ਗੱਲ ਕੀਤੀ ਹੈ ਕਿ ਵੀ ਇਹਦੀ ਵੈਰੀਫਿਕੇਸ਼ਨ ਵੈਰੀਫਾਈ ਆਪ ਕਿਸੇ ਸੰਬੰਧਤ ਅਫਸਰਾਂ ਤੋਂ ਕਰਾਓ ਐਚ ਡੀ ਐਮ ਤੋਂ ਕਰਾ ਸਕਦੇ ਹਾਂ ਏ ਡੀ ਸੀ ਤੋਂ ਕਰਾ ਸਕਦੇ ਹਾਂ ਕਿਉਂਕਿ ਜਿਹੜੇ ਸਕੂਲ ਪ੍ਰਸ਼ਾਸਨ ਤੋਂ ਤੁਸੀਂ ਕਰਾਓਗੇ ਤਾਂ ਉਹ ਉਸੇ ਫੇਵਰ ਦੇ ਵਿੱਚ ਕੋਈ ਕਾਰਵਾਈ ਨਹੀਂ ਕਰਦੇ ਉਹਨਾਂ ਦੀ ਉਹਨਾਂ ਦਾ ਰੱਖ ਜਾਂਦੇ ਆ ਪੱਖ ਤੇ ਮੈਂ ਡੀ ਸੀ ਸਾਹਿਬ ਨੂੰ ਇਹੀ ਸਪਸ਼ਟ ਰੂਪ ਵਿੱਚ ਕਹਿ ਕੇ ਆਇਆ ਕਿ ਇਹਦੀ ਵੀ ਜਿਹੜੀ ਵੀ ਤੁਸੀਂ ਕੋਈ ਵੈਰੀਫਾਈ ਤੁਸੀਂ ਕਰਾਓਗੇ ਤੇ ਸੰਬੰਧਤ ਅਫਸਰਾਂ ਤੋਂ ਐਚ ਡੀ ਐਮ ਤੋਂ ਏ ਡੀ ਸੀ ਤੋਂ ਕਿਸੇ ਤੋਂ ਕਰਾਓ ਤਾਂ ਜੋ ਦੁੱਧ ਦਾ ਦੁੱਧ ਪਾਣੀ ਪਾਣੀ ਹੋ ਸਕੇ ਅਸੀਂ ਆਪਣੇ ਇਲਾਕੇ ਦੇ ਵਿੱਚ ਬਾਲ ਮਜ਼ਦੂਰੀ ਵਰਗਾ ਕੰਮ ਹੋ ਨਹੀਂ ਦੇਵਾਂਗੇ ਤੇ ਇੱਕ ਤੁਹਾਨੂੰ ਗੱਲ ਦੱਸਣਾ ਚਾਹਨਾ ਹੋਰ ਕਿ ਇਨ੍ਹਾਂ ਇਨ੍ਹਾਂ ਸਕੂਲਾਂ ਵਿੱਚ ਸਰਕਾਰ ਇਹਨੇ ਪੈਸੇ ਲਗਾ ਰਹੀ ਆ ਕਿਉਂ ਕਿ ਗਰੀਬ ਦਾ ਬੱਚਾ ਪੜ ਕੇ ਵਧੀਆ ਅਫਸਰ ਬਣ ਸਕੇ ਜੇ ਲੇਬਰ ਦਾ ਬੱਚਾ ਸਕੂਲ ਵਿੱਚ ਜਾਊਗਾ ਕਿ ਲੇਬਰ ਹੀ ਕਰਨੀ ਆ ਤੇ ਫਿਰ ਉਹਨੂੰ ਪੜਾਉਣ ਦਾ ਫਾਇਦਾ ਕੀ ਆ ਤੇ ਮੈਂ ਆਪਣੇ ਵੱਲੋਂ ਬੰਗ ਤਾਂ ਕਰਕੇ ਆਇਆ ਵਾਂ ਤੇ ਐਸੀ ਆਪਣੇ ਤੌਰ ਤੇ ਵੈਰੀਫਾਈ ਵੀ ਕੀਤਾ ਵਾ ਕਿ ਜਿਹੜੇ ਆਰਡਰ ਮਿਲੇ ਆ ਬੱਚਿਆਂ ਨੂੰ ਦਿੱਤਾ ઠવાਨ ਦੇ ਇਹ ਪ੍ਰਿੰਸੀਪਲ ਨੇ ਕੀਤੇ ਆ ਕਿ ਜਿਹੜੇ ਬੱਚੇ ਲੇਟ ਆਇਆ ਉਹਨਾਂ ਨੇ ਪ੍ਰੇਅਰ ਦੇ ਵਿੱਚ ਇਹ ਬਕਾਇਦਾ ਗੱਲ ਕਹੀ ਆ ਕਿ ਜਿਹੜੇ ਬੱਚੇ ਲੇਟ ਆਇਆ ਉਹਨਾਂ ਬੱਚਿਆਂ ਤੋਂ ਇਹ ਸਾਰਾ ਮਟੀਰੀਅਲ ਟੁਵਾਇਆ ਜਾਵੇ ਇਹ ਕੋਈ ਸਜ਼ਾ ਨਹੀਂ ਹੈਗੀ ਸਰ ਇਹ ਇਹ ਗਦੇ ਨਹੀਂ ਹੈਗੇ ਬੱਚੇ ਇਹ ਬੱਚੇ ਨੇ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਨੇ ਇਹ ਸਾਡਾ ਦੇਸ਼ ਦਾ ਭਵਿੱਖ ਆ ਇਹੀ ਭਵਿੱਖ ਬਣਾਉਣ ਨੂੰ ਸਕੂਲ ਵਿੱਚ ਭੇਜਦੇ ਆ ਨਾ ਕਿ ਬਾਲ ਮਜ਼ਦੂਰੀ ਕਰਨ ਨੂੰ ਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਵੀ ਇਹ ਕਹਿਣਾ ਚਾਹਣਾ ਕਿ ਜਿਹਹੀਆਂ ਹਰਕਤਾਂ ਜਿਹੇ ਕੰਮ ਬੰਦ ਕਰਨ ਸਾਡਾ ਸਕੂਲ ਆ ਸਕੂਲ ਹੀ ਰਹਿਣ ਦੋ ਇੱਕ ਪਾਸੇ ਪੰਜਾਬ ਸਰਕਾਰ ਸਿੱਖਿਆ ਪ੍ਰਣਾਲੀ ਨੂੰ ਚੁੱਕਣ ਦੇ ਦਾਅਵੇ ਕਰ ਰਹੀ ਹੈ ਤੇ ਦੂਜੇ ਪਾਸੇ ਜਿਹੜੀਆਂ ਘਟਨਾਵਾਂ ਸਾਹਮਣੇ ਆਨ ਗਿਆ ਤੇ ਨਾ ਕੀ ਲੱਗ ਰਿਹਾ ਹੈ ਬਿਲਕੁਲ ਜੀ ਸਕੂਲ ਸਰਕਾਰ ਸਕੂਲ ਨੂੰ ਉੱਚਾ ਚੱਕਣ ਲਈ ਜਿਹੜੇ ਬਹੁਤ ਵਧੀਆ ਸਕੂਲ ਆਫ ਐਮਿਨੈਂਸ ਬਣਾ ਰਹੇ ਆ ਬੱਚਿਆਂ ਨੂੰ ਸਾਡੇ ਸਕੂਲ 17 ਕਰੋੜ ਰੁਪਏ ਦੀ ਗ੍ਰਾਂਟ ਇੱਕ ਮਿਲੀ ਆ ਕਾਦੇ ਲਈ ਕਿ ਬੱਚਿਆਂ ਦਾ ਸਿੱਖਿਆ ਪੱਧਰ ਉੱਚਾ ਚੱਕਾਇਆ ਜਾ ਸਕੇ ਪਰ ਜੇ ਇਹ ਕੁਝ ਪ੍ਰਿੰਸੀਪਲ ਆ ਜਾਂਦੇ ਆ ਜੋ ਆਪਣੀ ਮਨਮਾਨੀ ਇਹ ਜਿਹਾ ਇਦਾਂ ਕਰਦੇ ਆ ਉਹ ਮਾਲ ਮਜ਼ਦੂਰੀ ਕਿਰਾਆ ਕੇ ਉਹਨਾਂ ਬੱਚਿਆਂ ਤੋਂ ਥੋੜਾ ਬੋਦਾ ਰੇਤਾ ਚੁਕਾ ਕੇ ਉਹਨਾਂ ਦਿਹਾੜੀਆਂ ਲਵਾ ਕੇ ਉਹ ਪੈਸੇ ਬਚਾਲ ਲੈਂਦੇ ਆ ਤਾਂ ਜੋ ਆਪਣੇ ਖਰਚੇ ਕਢੀ ਜਾਣਾ ਤੇ ਮੈਂ ਜੀ ਸਾਹ ਨੂੰ ਸਾਫ ਸਪੈਸ਼ਲ ਅਪਵਾਜ ਜਿ ਕਿਹਾ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਓ ਸਾਨੂੰ ਨਹੀਂ ਤਾਂ ਐਸੀ ਆਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਸਾਹਮਣੇ ਧੰਨੇ ਤੇ ਬੈਠਾਂਗੇ ਜੇ ਸਾਡੇ ਬੱਚਿਆਂ ਨੂੰ ਇਨਸਾਫ ਨਾ ਮਿਲਿਆ ਇਹ ਜੇ ਇਹ ਕੰਮ ਐ ਬਿਲਕੁਲ ਨਹੀਂ ਹੋਣ ਦੇਣਾ ਮੈਂ ਅੱਗੇ ਕਰਨ ਦਿੱਤੇ ਨਾ ਮੈਂ ਅੱਗੇ ਤੋਂ ਹੋਣ ਦਵਾਂਗਾ ਜਿਵੇਂ ਤੁਸੀਂ ਕਹਿੰਦੇ ਪੈਸੇ ਬਚਾ ਰਹੇ ਲੇਬਰ ਦੇ ਪਰ ਇੱਕ ਘਟਾਲਾ ਵੀ ਹੈ ਬਹੁਤ ਵੱਡਾ ਘਟਾਲਾ ਹੋਣੀ ਚਾਹੀਦੀ ਹੈ ਜੀ ਆਜਾ ਸਰ ਤੁਸੀਂ ਕਹਿੰਦੇ ਹੋ ਸਕੂਲ ਆਫ ਫੈਮਿਨਸ ਬੰਨਾ ਵਾ ਇਹ ਇਹਦੇ ਵਿੱਚ 7 ਕਰੋੜ ਰੁਪਏ ਦੀ ਗ੍ਰਾਂਟ ਵੀ ਜਿੱਦਾਂ ਪ੍ਰਿੰਸੀਪਲ ਨੇ ਸਾਨੂੰ ਦੱਸੀ ਸੀ ਉਹ ਵੀ ਆਈ ਹੋਈ ਆ ਹੁਣ ਬਾਕੀ ਦੇਖੋ ਜੀ ਜੇ ਅਜੇਹੇ ਪ੍ਰਿੰਸੀਪਲ ਅਜੇਹੇ ਬੰਦੇ ਨੂੰ ਤੁਸੀਂ ਨੁਮਾਇੰਦਾ ਬਣਾਉਂਗੇ ਤਾਂ ਸਕੂਲ ਦਾ ਹਾਲ ਕੀ ਹੋਵੇਗਾ ਤੇ ਮੈਂ ਤਾਂ ਇਹ ਹੀ ਬੇਨਤੀ ਕਰੂੰਗਾ ਕਿ ਵੀ ਇਹਦਾ ਇਹਦਾ ਇਨਸਾਫ ਇਹਨਾਂ ਨੂੰ ਦੁਆਇਆ ਜਾਵੇ ਸਾਡੇ ਬੱਚਿਆਂ ਨੂੰ ਉੱਚ ਪਦਵੀ ਜਾਂਚ ਹੋਵੇ ਉੱਚ ਪਦਵੀ ਜਾਂਚ ਕਰਕੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿੰਨੀ ਦੇ ਤੱਕ ਜਾਂਚ ਚੱਲਦੀ ਆ ਮੌਕੇ ਦੇ ਪ੍ਰਿੰਸੀਪਲ ਤੋਂ ਨਾ ਉਨਾਂ ਨੂੰ ਉੱਥੇ ਬੈਠਾ ਦਿੱਤਾ ਜਾਵੇ ਕਿਉਂਕਿ ਇਹ ਜਾਂਚ ਨੂੰ ਪ੍ਰਭਾਵਿਤ ਕਰ ਸਕਦਾ ਵਾ ਧੰਨਵਾਦ